Sri Vaheguru Ji Ek Omkar Satgur Prasad Tanah Sri Mahalla Panyava ਸਮਦਾ ਤੇ ਠਾਕੁਰ ਪ੍ਰਤਪਾਲ ਕਾ ਨਾਇਕ ਖਸਮ ਮਹਮਾਰੇ ਨਿਮਖ ਨਿਮਖ ਤੁਮਹਿ ਪ੍ਰਤਪਾਲਹੁ ਹਮ ਬਾਰਕ ਤੁਮਰੇ ਤਾਰੇ ਤੁਮ ਦਾਤੇ ठाकुर प्रतुपालक नायक खसम हमारे निमखण मख तोमि प्रतुपालो हम बारक तुम्हरे तारे ਇਕ ਕਮਨ ਗੁਣ ਕਹੀਐ ਬੇਸ਼ੁਮਾਰ ਬਯੰਤ ਸੁਆਮੀ ਤੇਰੋ ਅੰਤ ਨ ਕਿਨਹੀ ਲਹੀ ਰਹਾ ਕੋਟ ਪਰਾਧ ਹਵਾਰੇ ਖੰਡ ਹੋ ਅਣਕ ਵਿਦੇ ਸਮਝਾਵ ہم اگیاں اڑپ مت تھوری تم اپنا بیر درخاوے تمہاری سرن تمہاری آسا تمہیں سجن سہیلے رکھو رکھن ہار د یالا نانک کر کے ਤੇ ਤੇਰੀ ਸਰਨ ਤੇਰੀ ਆਸਾ ਤੁਮਹੀ ਸਜਣ ਸੁਹੇਲੇ ਰੱਖੋ ਰੱਖਣਹਾਰ ਦਿਆਲਾ ਨਾਨਕ ਕਰਕੇ ਗੋ